ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਆਏ ਹਾਂ ਫਿਰ ਆਪਣੇ ਕੰਮ ਤੇ। ਅੱਜ ਆਪਾਂ ਲਾਉਣਾ ਜੀ ਸ਼ਾਵਰ Glass. ਆਹ ਬਾਥਰੂਮ ਆ, ਬੜੀ ਲਿਮਟਿਡ ਜਗ੍ਹਾ ਹੈ, ਇਹਦੇ ਵਿੱਚ ਹੀ ਆਪਾਂ ਫਿਟਿੰਗ ਕਰਨੀ ਆ। ਸਮਾਨ ਆਪਣਾ ਆਇਆ ਪਿਆ ਆ, ਆਹ ਫਿਕਸ ਪੀਸ ਆ ਤੇ ਆਹ ਡੋਰ ਆ ਜੀ। ਤੇ ਆਪਾਂ ਇੱਥੇ ਕਰਨਾ ਫਿੱਟ, ਸਾਰਾ ਤੁਹਾਨੂੰ ਕਰਕੇ ਦਿਖਾਉਂਦੇ ਆ। ਇੱਧਰ ਨਾਲ ਸਾਡੇ ਫੋਰਮੈਨ ਸਾਹਿਬ ਸਤਵੀਰ ਸਿੰਘ, Satvir art glass ਤੋਂ, ਤੇ ਇਹ ਕਰਦੇ ਆ ਫਿਟਿੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਕੱਢੀਏ ਪਹਿਲਾਂ ਬਾਹਰ ਕੇ ਅੰਦਰ ਅੰਦਰ ਹੀ ਹੋ ਜਾਣਾ।
ਹਾਂਜੀ, ਪਹਿਲਾਂ ਕੱਢਣਾ ਪੈਣਾ ਬਾਹਰ, ਉਹਨਾਂ ਦੇ ਪਾਰਟੀ ਬਣਾਉਣੀ ਆਪਾਂ।
ਜਗ੍ਹਾ ਬਾਹਲੀ ਲਿਮਟਿਡ ਜਿਹੀ ਆ ਤੇ ਆ ਪਿੱਛੇ ਨਾ ਆਟੋਮੈਟਿਕ ਜਿਹੜਾ ਅੱਜ ਕੱਲ੍ਹ ਆਉਂਦਾ ਆ ਸਿਸਟਮ, ਕੰਧ ਦੇ ਵਿੱਚ ਹੀ ਜਿਹੜੀ ਟੈਂਕੀ ਫਿੱਟ ਆ ਤੇ ਇਹਦੇ ਕਰਕੇ ਆ ਜਗ੍ਹਾ ਵੱਧ ਆ। ਤੇ ਆਪਾਂ ਟੱਕ ਪਹਿਲੇ ਦਵਾਇਆ ਹੋਇਆ ਆ ਤੇ ਇੱਥੇ ਫੇਰ ਵੀ ਆਪਾਂ ਨੂੰ ਟੱਕ ਦੇਣਾ ਪੈਣਾ ਥੋੜ੍ਹਾ ਜਿਹਾ, ਗ੍ਰਾਈਂਡਰ ਨਾਲ ਟੱਕ ਦਿੰਦੇ ਆ ਤੇ ਫਿਰ ਫਿਕਸ ਪੀਸ ਆ, ਫਿਰ ਇਹਨੂੰ ਲਾਵਾਂਗੇ ਨਾਲ। ਪਹਿਲਾਂ ਸਤਵੀਰ ਸਿੰਘ ਦਊਗਾ ਟੱਕ ਤੇ ਉਸ ਤੋਂ ਗਾਂਹ ਦੀ ਕਾਰਵਾਈ ਬਾਅਦ ਚ ਪਾਉਂਦੇ ਆ। ਤੇ ਧਿਆਨ ਨਾਲ ਜੀ। ਲਓ ਜੀ, ਆਹ ਟੱਕ ਆਪਾਂ ਦੇ ਲਿਆ ਤੇ Glass ਜਿਹੜਾ ਉਹਦੇ ਵਿੱਚ ਚੱਲ ਜੂਗਾ ਤੇ ਉਹਦੇ ਨਾਲ ਫਿਟਿੰਗ ਸੋਹਣੀ ਆ ਜੂਗੀ। ਸਤਵੀਰ ਸਿੰਘ ਕਰੋ ਜਦੋਂ ਤਾਂ। ਤੇ ਇਹਦੀ ਵੱਧ ਤੋਂ ਵੱਧ ਸੇਫਟੀ ਕਰਨੀ ਹੁੰਦੀ ਆ ਕਾਰਨਰ ਦੀ। ਕਾਰਨਰ 'ਚ ਕਿਤੇ ਵੀ ਵੱਜ ਗਿਆ ਤਾਂ ਇਹਨੇ ਪਟਾਕਾ ਮਾਰ ਜਾਣਾ ਆ। ਉੱਦਾਂ ਟਫਲ Glass ਆ ਤੇ ਮਾੜੀ ਮੋਟੀ ਜਿਹੜੀ ਸੱਟ ਆ, ਜਿੱਦਾਂ ਮਰਜ਼ੀ ਤੁਸੀਂ ਮਾਰੀ ਜਾਓ ਸਿੱਧੀ, ਤਾਂ ਕੋਈ ਪ੍ਰੋਬਲਮ ਨਹੀਂ ਹੈਗੀ। ਇਹ ਗਾਂਹ ਕਰੋ ਮਾੜਾ ਜਿਹਾ। ਉਹ ਕੰਧ 'ਚ ਬਹੁਤ ਜ਼ਿਆਦਾ ਕਾਣ ਸੀਗੀ ਤੇ ਇਹਦੀ ਐਡਜਸਟਮੈਂਟ ਕਰਨੀ ਪੈਂਦੀ ਆ। ਆਪਣੇ ਕੋਲ ਰਬੜਾਂ ਹੁੰਦੀਆਂ, ਇਹਨਾਂ ਨਾਲ ਆਪਾਂ ਪੈਕਿੰਗ ਦੇ ਕੇ ਤਾਂ ਆਹ ਸਾਈਡ ਜਿਹੜੀ ਆਪਣੀ ਪੂਰੀ ਸਿੱਧੀ ਕਰ ਲਈ ਆ। ਜਿਹੜਾ ਵਾਧੂ ਘਾਟੂ ਮੈਜ਼ਰਮੈਂਟ ਉੱਪਰ ਨਿਕਲ ਗਈ ਹੈ ਨਾ, ਫਰਕ ਨਿਕਲ ਗਿਆ ਆ ਤੇ ਟੱਚ ਹੋ ਗਿਆ ਬਿਲਕੁਲ ਨਾਲ ਜੀ। ਦੇਖੋ ਬਿਲਕੁਲ ਟੱਚ ਆ ਨਾਲ। ਹੁਣ ਤਾਂ ਟੱਕ ਦਿੱਤਾ ਸੀ, ਉਹਦੇ ਵਿੱਚ ਆ ਗਿਆ। ਦੇਖੋ ਇਹ ਆਪਣੀ ਹੋ ਗਈ ਸੈਟਿੰਗ ਫਿਕਸ ਦੀ, ਜਿਹੜਾ ਫਿਕਸ ਪੀਸ ਹੈ ਆਪਣਾ। ਤੇ ਇਹਨੂੰ ਪਹਿਲਾਂ ਕਰਾਂਗੇ ਫਿਕਸ, ਪੱਕਾ ਕਰੀਏ ਇਹਨੂੰ ਸਵੀਰ ਸਿੰਘ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ। ਤੇ ਉਹ ਤੋਂ ਬਾਅਦ ਜਿਹੜਾ ਆਪਣਾ ਡੋਰ ਆ, ਉਹ ਸਲਾਈਡਿੰਗ ਡੋਰ ਆ। ਇਹ ਆ ਜੀ ਪ੍ਰੋਫਾਈਲ, ਇਹਦੇ ਵਿੱਚ ਚੱਲਣਾ ਸ਼ੀਸ਼ਾ ਆਪਣਾ। ਇਹ ਆਪਾਂ ਨਾਪ ਦੀ ਕੱਟ ਲਈ ਆ ਪਹਿਲਾਂ।
ਆਹ ਆ ਜੀ ਪੂਰਾ ਸੈਟਅਪ ਜਿਹਦੇ ਨਾਲ ਸਲਾਈਡਿੰਗ ਜਿਹੜਾ ਪੱਲਾ ਆਪਣਾ ਡੋਰ ਆ, ਦਰਵਾਜ਼ਾ ਆ, ਉਹ ਚੱਲਣਾ ਆ ਇਹਦੇ ਵਿੱਚ।
ਬਸ ਸਟਾਪਰ ਇਹਦੇ।
ਤੇ ਇਹ ਸਟਾਪਰ ਆ ਜੀ, ਇਹ ਕੁਆਲਿਟੀ ਦਾ ਲਾਈਦਾ ਬਿਲਕੁਲ 304 ਗ੍ਰੇਡ ਦਾ ਔਰ ਵਧੀਆ ਕੰਪਨੀ ਦਾ ਲਾਈਦਾ ਆ। ਸੋ ਇਹ ਰੇਡੂ ਆ ਜੀ ਜਿਹਦੇ ਨਾਲ ਚੱਲਣਾ ਆ। ਦੇਖੋ, ਤੇ ਤੁਹਾਨੂੰ ਪੂਰਾ ਰੈਡੀ ਕਰਕੇ ਦਿਖਾਉਂਦੇ ਆ। ਡੋਰ ਫਿਕਸ ਕੰਪਨੀ ਦਾ 304 ਦੀ ਦੇਖੋ ਆ ਲੱਗੀ ਹੋਈ ਆ ਸਟੈਂਪ, ਕੋਈ ਜੰਗ ਨਹੀਂ ਲੱਗਣਾ ਇਹਨੂੰ, ਇਹ ਪੂਰੀ ਗਾਰੰਟੀ ਨਾਲ ਆਉਂਦੇ ਆ ਤੇ ਆਪਾਂ ਮਾੜਾ ਮਾਲ ਨਹੀਂ ਲਾਈਦਾ। ਤੇ ਬਾਈ ਹੁਣੀ ਕਰੀ ਜਾਂਦੇ ਫਿੱਟ ਇੱਧਰ, ਆਹ ਦੇਖੋ ਸਟਾਪਰ ਲਾਈ ਜਾਂਦੇ, ਉਧਰ ਵੀ ਸਟਾਪਰ ਲੱਗ ਗਿਆ ਜੀ। ਆਹ ਦੇਖੋ ਦੂਜੇ ਪਾਸੇ ਉਧਰ ਸਟਾਪਰ ਲੱਗ ਗਿਆ, ਬਾਈ ਹੁਣੀ ਕਰੀ ਜਾਂਦੇ ਫਿੱਟ, ਉਧਰ ਵੀ ਸਟਾਪਰ ਲੱਗ ਚੁੱਕਾ ਹੈ ਜੀ। ਆਹ ਦੇਖੋ, ਤੇ ਇੱਧਰ ਵੀ ਜਦੋਂ ਆਹ ਪਾਇਆ ਕੇ ਵਿੱਚ ਰੇਡੂ, ਤੇ ਇੱਧਰ ਵੀ ਸਟਾਪਰ ਲੱਗ ਜਾਣਾ ਆ। ਸੋ ਆਹ ਦੇਖੋ ਦੋਨੇ ਰੇਡੂ ਵਿੱਚ ਪੈ ਜਾਣੇ ਆ। ਜਿਹੜਾ ਆਪਣਾ ਸਲਾਈਡਿੰਗ ਡੋਰ ਹੈ ਇਹਦੇ ਉੱਪਰ ਚੱਲਣਾ ਆ, ਆਹ ਦੋਨਾਂ ਦੇ ਉੱਪਰ। ਸਾਰਾ ਵੇਟ ਹੈ ਜਿਹੜਾ ਇਹਨਾਂ ਪਲੂਆਂ ਤੇ ਆਉਣਾ। ਦੇਖੋ ਆਹ ਜਿਹੜੇ ਪਹੀਏ ਆ, ਤੇ ਆਹ ਸਟਾਪਰ ਆ ਦੇਖੋ ਲੱਗਾ ਹੋਇਆ ਲੌਕ ਵਿੱਚ ਹੀ ਇਹਦੇ। ਇਹ ਬਾਈ ਲਾਉਣ ਲੱਗਾ। ਹਾਂਜੀ ਹਾਂਜੀ, ਲਾ ਦਿਓ ਜੀ, ਲਾ ਦਿਓ। ਆਹ ਲਓ, ਇਹਦੇ ਬਣਨ ਦੇ ਦੋ ਟਰੈਕ ਜੀ, ਇੱਕ ਦੇ ਵਿੱਚ ਦੇਖੋ ਫਿਕਸ ਜਿਹੜਾ ਪੀਸ ਆ ਉਹ ਆ ਗਿਆ, ਦੂਜੇ ਦੇ ਵਿੱਚ ਆਹ ਰੇਡੂ ਆ ਇਹ ਲੱਗੇ ਹੋਏ ਆ, ਇਹ ਚੱਲੂਗਾ। ਇਹ ਡਬਲ ਟਰੈਕ ਆ, ਇਹ ਡੋਰ ਚੱਲਣਾ ਆ। ਤੇ ਆਪਾਂ ਜਿਹੜਾ ਪ੍ਰੋਫਾਈਲ ਆ ਵਿੱਚ ਫਸਾ ਲਈ ਆ ਉਹਦੇ ਫਿਕਸ ਪੀਸ ਦੇ। ਪਹਿਲਾਂ ਇਹਨੂੰ ਕਰਦੇ ਆ ਫਿੱਟ ਤੇ ਫਿਰ ਅਗਲੀ ਕਾਰਵਾਈ। ਓਕੇ ਆ ਜੀ। ਬਈ ਸਾਈਡ ਤਾਂ ਹੋ ਗਈ ਪੂਰੀ ਤੇ ਹੁਣ ਸਾਲ ਦੇ ਨਾਲ ਇਹਦੀ ਆਪਾਂ ਸਿੱਧਾ ਇਹਦਾ ਪੰਨ ਦੇਖਣਾ ਆ। ਬਾਈ ਲੱਗਾ ਲਾਉਣ ਸਾਲ, ਤੇ ਉਸ ਤੋਂ ਬਾਅਦ ਦੇਖਦੇ ਆ ਇਹ ਜਿਹੜਾ ਟੇਢਾ ਮੇਢਾ ਨਾ ਹੋਵੇ, ਬਿਲਕੁਲ ਸਿੱਧਾ ਹੋਊਗਾ ਤਾਂ ਫੇਰ ਜਿਹੜਾ ਸਲਾਈਡਿੰਗ ਡੋਰ ਹੈ ਸਹੀ ਚੱਲਣਾ ਆ। ਸੋ ਸਾਲ ਦੇ ਨਾਲ ਚੈੱਕ ਕਰਕੇ ਫੇਰ ਅਗਲੀ ਕਾਰਵਾਈ ਕਰਦੇ ਆ ਜੀ। ਓਕੇ ਆ ਜੀ।
ਚਲੋ ਸ਼ੀਸ਼ਾ ਇੱਧਰ ਆਉਣਾ।
ਇਸ ਪੀਸ ਦੀ ਸਾਲ ਵੀ ਤੇ ਲੈਵਲ ਵੀ ਦੇਖ ਕੇ ਚੈੱਕ ਕਰਕੇ ਤਾਂ ਆਪਾਂ ਲਾ ਲਿਆ ਨਿਸ਼ਾਨ ਉੱਪਰ ਹੋਲ ਮਾਰ ਕੇ। ਆ ਦੇਖੋ ਲਾ ਲਈਆਂ ਗੱਟੀਆਂ ਤੇ ਬਾਈ ਕੱਸੀ ਜਾਂਦਾ ਪੇਚ। ਠੀਕ ਹੈ, ਪ੍ਰੋਫਾਈਲ ਆਪਣੀ ਹੋ ਜਾਣੀ ਫਿਕਸ। ਉਸ ਤੋਂ ਬਾਅਦ ਕਰਾਂਗੇ ਆਪਾਂ ਜਿਹੜਾ ਆਪਣਾ ਡੋਰ ਆ ਉਹਨੂੰ ਇਹਦੇ ਨਾਲ ਕਨੈਕਟ। ਲੋ ਜੀ, ਆਪਣੇ ਆ ਫਿਕਸ ਪੀਸ ਤੇ ਉੱਪਰ ਪ੍ਰੋਫਾਈਲ ਹੋ ਗਈ ਹੈ ਸੈੱਟ। ਤੇ ਆਹ ਦੇਖੋ ਜਿਹੜੇ ਆਪਾਂ ਰੇਡੂ ਲਾਏ ਸੀ ਇਹਨਾਂ ਦੇ ਵਿੱਚ ਇਦਾਂ ਲੱਗਣਾ ਆ। ਦੇਖੋ ਆਹ ਖੁੱਲ ਜਾਂਦੇ ਆ, ਆਹ ਹੋ ਗਿਆ ਓਪਨ। ਆ ਦੇਖੋ, ਦੋ ਪੀਸਾਂ ਵਿੱਚ ਹੁੰਦਾ। ਇਹਦੇ ਵਿੱਚ ਜਿਹੜਾ ਆਪਣਾ ਨਾ ਸਲਾਈਡਿੰਗ ਡੋਰ ਆ, ਉਹ ਇਹ ਦਰਵਾਜ਼ੇ ਦੇ ਵਿੱਚ ਚੱਲੂਗਾ। ਦੇਖੋ, ਇੱਥੇ ਫਿੱਟ ਹੋ ਜਾਣਾ ਆ ਦੋਵਾਂ ਦੇ ਵਿੱਚ ਤੇ ਆਪਣਾ ਲਾ ਕੇ ਦਿਖਾਉਂਦੇ ਆ। ਤੇ ਆਹ ਦਰਵਾਜ਼ਾ ਹੈ ਜੀ, ਇਹਨੂੰ ਘੁਮਾਉਣਾ ਪੈਣਾ ਆ। ਘੁਮਾ ਲਈਏ ਪਹਿਲਾਂ ਤੇ ਫਿਰ ਇਹਨੂੰ ਟੰਗਦੇ। ਸੋ ਆਹ ਲਓ ਜੀ, ਡੋਰ ਆਪਣਾ ਜਿਹੜਾ ਸਲਾਈਡਿੰਗ ਡੋਰ ਆ, ਉਹ ਵਿੱਚ ਫਿੱਟ ਹੋ ਗਿਆ ਆ। ਤੇ ਇਹਦਾ ਐਡਜਸਟਮੈਂਟ ਪੂਰੀ ਦਿੱਤੀ ਹੁੰਦੀ ਆ, ਜਿੰਨੀ ਵੀ ਅਲਾਈਨਮੈਂਟ ਤੁਸੀਂ ਸਹੀ ਕਰਨੀ ਆ, ਜੇ ਕੋਈ ਫਰਕ ਆ ਤਾਂ ਇੱਥੇ ਐਡਜਸਟਮੈਂਟ ਆ ਦੋਨਾਂ ਦੇ, ਤੇ ਐਡਜਸਟਮੈਂਟ ਨਾਲ ਆਪਾਂ ਸੱਜੇ ਖੱਬੇ ਨੂੰ ਉੱਪਰ ਥੱਲੇ ਕਰ ਸਕਦੇ ਆ। ਤੇ ਆਪਣਾ ਡੋਰ ਆ, ਤੁਸੀਂ ਚਲਾਈ ਮਾੜਾ ਬੈਕ ਕਰੀ। ਲਓ ਜੀ, ਤੇ ਪਿੱਛੇ ਜਿਹੜਾ ਸਟਾਪਰ ਲੱਗਾ, ਉਹਨੂੰ ਆਪਾਂ ਹੋਰ ਪਿੱਛੇ ਕਰ ਸਕਦੇ ਆ ਐਡਜਸਟ
ਐਡਜਸਟਮੈਂਟ।
ਉਹ ਐਡਜਸਟੇਬਲ ਆ, ਆਪਾਂ ਉਹਨੂੰ ਪਿੱਛੇ ਅੱਗੇ ਕਰ ਸਕਦੇ ਆ। ਅੱਗੇ ਵੀ ਲੱਗਾ ਹੋਇਆ ਇੱਕ ਸਟਾਪਰ, ਤਾਂ ਕਿ ਜਿਹੜਾ ਸ਼ੀਸ਼ਾ ਜ਼ੋਰ ਨਾਲ ਜਾ ਕੇ ਕੰਧ ਦੇ ਵਿੱਚ ਨਾ ਵੱਜੇ, ਤੇ ਇਸ ਲਈ ਦੋਨਾਂ ਪਾਸੇ ਸਟਾਪਰ ਲੱਗੇ ਹੋਏ ਆ। ਤੇ ਹੁਣ ਇਹਦੀ ਆਪਾਂ ਅਲਾਈਨਮੈਂਟ ਸਹੀ ਕਰਾਂਗੇ, ਕਿਉਂਕਿ ਦੇਖੋ ਉੱਪਰੋਂ ਪੂਰਾ ਟੱਚ ਆ ਸ਼ੀਸ਼ਾ ਤੇ ਥੱਲੇ ਉੱਪਰ ਬਹੁਤ ਵੇਲ ਆ, ਤੇ ਉਹਦੇ ਲਈ ਆਪਾਂ ਨੂੰ ਜਿਹੜੀ ਰਾਈਟ ਸਾਈਡ ਡਾਊਨ ਕਰਨੀ ਪੈਣੀ, ਉਹ ਕਰਦੇ ਆ ਸੈਟਿੰਗ ਦੀ ਸਾਰੇ ਦੀ। ਐਡਜਸਟਮੈਂਟ ਕਰਨ ਤੋਂ ਬਾਅਦ ਦੇਖੋ, ਡੋਰ ਆਪਣਾ ਬਿਲਕੁਲ ਨਾਲ ਟੱਚ ਹੋ ਗਿਆ ਜੀ। ਆਹ ਦੇਖੋ ਪੂਰਾ ਐਂਡ ਤੱਕ। ਤੇ ਹੁਣ ਨਾਲ ਦੇ ਆ ਸੀਲ ਆ, ਆ ਸੀਲ ਲਾਵਾਂਗੇ, ਜਿਹੜੀ ਕਿ ਜਿਹੜਾ ਮਾੜਾ ਮੋਟਾ ਵੇਲ ਹੁੰਦਾ ਜਾਂ ਪਾਣੀ ਬਾਹਰ ਆਉਣ ਤੋਂ ਰੋਕੂਗੀ। ਸੋ ਆਪਾਂ ਕਰਦੇ ਹਾਂ ਸੈਟਿੰਗ ਇਹਦੀ। ਸੋ ਆਹ ਵਾ ਜੀ ਸੀਲ ਤੇ ਆਹ ਲੱਗਣ ਲੱਗੇ ਨੇ, ਲੋਕ ਬਣੇ ਹੁੰਦੇ ਆਲਰੇਡੀ। ਆਹ ਦੇਖੋ, ਜਦੋਂ ਪ੍ਰੈਸ ਕਰਾਂਗੇ ਤਾਂ ਆਟੋਮੈਟਿਕ ਬਿਲਕੁਲ ਫਿਟਿੰਗ ਨਾਲ ਹੋਣੀ ਹੈ, ਬਾਹਰ ਨਿਕਲਣੀ ਨਹੀਂ, ਲੂਜ਼ ਨਹੀਂ ਹੁੰਦੀ ਕਦੇ ਵੀ। ਇਹ ਦੇਖੋ, ਫਿਕਸ ਪੀਸ ਨੂੰ ਬੰਨਣ ਲਈ ਆਪਾਂ ਲਏ ਕਨੈਕਟਰ ਵੀ 304 ਗ੍ਰੇਡ ਦੇ ਆ, ਇਹਨੂੰ ਕੋਈ ਜੰਗ ਨਹੀਂ ਲੱਗੂਗਾ। ਤਿੰਨ ਲਾਏ ਕਨੈਕਟਰ ਆਪਾਂ, ਇੱਕ ਉੱਪਰ ਆ, ਇੱਕ ਆ ਮਿਡ, ਇੱਕ ਉੱਪਰ ਆ, ਇੱਕ ਆ ਮਿਡਲ 'ਚ ਆ ਤੇ ਇੱਕ ਆ ਥੱਲੇ ਆ। ਇਹ ਆਪਣਾ ਸਾਰਾ ਕੰਪਲੀਟ ਹੋ ਗਿਆ। ਉਸ ਤੋਂ ਬਾਅਦ ਆ ਗਿਆ ਜੀ ਹੈਂਡਲ, ਤੇ ਆਹ ਵਾ ਹੈਂਡਲ, ਇਹ ਵੀ 304 ਗ੍ਰੇਡ ਦਾ ਆ। ਇਹ ਦੀਵਾਰ ਦੇ ਵਿੱਚ ਸਪੇਸ ਸੀਗਾ, ਉਹਦੇ ਵਿੱਚ ਆ ਬੇਲ ਦੇ ਵਿੱਚ ਸਿਲੀਕੋਨ ਭਰਤੀ ਗਈ ਆ। ਆਹ ਦੇਖੋ, ਕੋਈ ਵੀ ਪਾਣੀ ਦਾ ਕਤਰਾ ਬਾਹਰ ਨਹੀਂ ਆਊਗਾ। ਬਿਲਕੁਲ ਰੈਡੀ ਆ ਜੀ ਹੁਣ ਆਪਣਾ। ਉਂਗਲ ਦੇ ਇਸ਼ਾਰੇ ਨਾਲ ਡੋਰ ਚੱਲੂਗਾ, ਸਲਾਈਡਿੰਗ ਡੋਰ ਆ। ਤੇ ਇਹ ਸਾਰਾ ਲੱਗ ਗਿਆ ਜੀ ਆਪਣਾ ਪੂਰਾ ਬਾਥਰੂਮ ਤਿਆਰ ਆ। ਇਹਨੂੰ ਕਹਿੰਦੇ ਸ਼ਾਵਰ Glass. ਸ਼ਾਵਰ ਲੈਣ ਦੇ ਲਈ ਵੱਖਰਾ Glass ਆ ਜਾਂਦਾ ਹੈ। ਤੁਹਾਡਾ ਬਾਥਰੂਮ ਸਾਰਾ ਗਿੱਲਾ ਨਹੀਂ ਹੁੰਦਾ, ਜਿੱਥੇ ਤੁਸੀਂ ਨਹਾਉਣਾ ਹੈ ਬਸ ਉਹੀ ਚੀਜ਼ ਹਿੱਸਾ ਗਿੱਲਾ ਹੁੰਦਾ ਆ, ਬਾਕੀ ਸਾਰਾ ਰਹਿੰਦਾ ਸਹੀ, ਸੁੱਕਾ ਰਹੂਗਾ, ਇਸ ਲਈ ਇਹ ਲਵਾਇਆ ਜਾਂਦਾ ਹੈ। ਤੇ ਇੰਨਾ ਸੋਹਣਾ ਕੰਮ ਕਰਤਾ ਬਾਈ ਨੇ। ਆ ਦੇਖੋ, ਸਤਵੀਰ ਸਿੰਘ ਲੱਗਾ ਹੋਇਆ ਆ। ਤੇ ਤੁਸੀਂ ਵੀ ਜੇ ਕੋਈ ਕੰਮ ਕਰਾਉਣਾ ਹੈ ਸ਼ੀਸ਼ੇ ਦਾ ਕਿਸੇ ਵੀ ਤਰ੍ਹਾਂ ਦਾ, ਟਫਨ ਗਲਾਸ ਦਾ ਵਿੰਡੋਜ਼ ਗਲਾਸ ਹੋਣ, ਚਾਹੇ ਡਿਜ਼ਾਈਨਿੰਗ ਵਾਲਾ ਹੋਵੇ, ਨਾਰਮਲ ਹੋਵੇ, ਤਾਂ ਸਤਵੀਰ ਆਰਟ ਗਲਾਸ ਜੰਡਿਆਲਾ। ਤੇ ਬਾਈ ਹੁਣ ਨੰਬਰ ਬੋਲੋਗੇ?
ਨਾਲ ਤੁਸੀਂ ਸੰਪਰਕ ਕਰ ਸਕਦੇ ਆ 9888583688 ਆਪਣਾ ਕੰਟੈਕਟ ਨੰਬਰ ਆ। WhatsApp ਵੀ ਇੱਥੇ ਚੱਲਦਾ ਹੈ, ਤੁਸੀਂ WhatsApp ਤੇ ਵੀ ਕਰ ਸਕਦੇ ਹੋ ਤੇ ਸਿੱਧੀ ਕਾਲ ਵੀ ਕਰ ਸਕਦੇ ਹੋ। ਸਾਰਿਆਂ ਦਾ ਧੰਨਵਾਦ ਜੀ।
ਲਓ ਜੀ, ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸੇਵਾ ਦਾ ਮੌਕਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।